ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਨੂੰ ਬੇਨਤੀ ਹੈ ਕਿ ਸਾਡੇ ਨਾਲ ਇੱਕ ਸਾਡਾ ਛੋਟਾ ਭਰਾ ਹਨੀ ਖੜਾ ਹੈ, ਜੋ ਸਲੇਮ ਟਾਬਰੀ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਦਾ ਬ੍ਰਦਰ ਜੋ ਮੈਂਟਲੀ ਥੋੜਾ ਅਪਸੈਟ ਹੈ, ਉਹ ਪਿਛਲੇ 1 ਮਹੀਨੇ ਤੋਂ ਘਰ ਤੋਂ ਕਿਤੇ ਗਿਆ ਹੋਇਆ ਹੈ ਤੇ ਅਜੇ ਤੱਕ ਵਾਪਸ ਨਹੀਂ ਆਇਆ ਹੈ। ਉਹਦਾ ਨਾਮ ਹਰੀ ਰਾਮ ਹੈ। ਜੇ ਕਿਸੇ ਨੂੰ ਵੀ ਉਹਦੇ ਬਾਰੇ ਕੋਈ ਵੀ ਇਤਲਾਹ ਮਿਲੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ ਜੀ।
ਉਹ ਦੇਖ, ਅੰਦਰ ਆਇਆ।
ਕੋ ਆਇਆ।
ਅੰਦਰ ਤਾਂ ਆਇਆ, ਦੇਖੋ ਅੰਦਰ ਵੀ ਆਇਆ।
ਇੱਥੇ ਤਾਂ ਗਿਆ, ਅੰਦਰ ਨਹੀਂ ਆਇਆ ਹੋਣਾ ਉੱਥੇ।
ਹੈ, ਅੰਦਰ ਨਹੀਂ ਗਿਆ।
ਅੰਦਰ ਨਹੀਂ ਵੜਿਆ ਹੋਣਾ ਉੱਥੇ।
ਕੋਈ ਨੀ, ਦੇਖ ਲੈ, ਬਾਹਰ ਆ ਜਾਂਦਾ ਫਿਰ ਹੁਣ।
ਤੇ ਜਾਂਦਾ ਕਿੱਧਰਲੇ ਪਾਸੇ ਹੈ?
ਜਾਂਦਾ ਤਾਂ ਫਿਰ ਸਾਨੂੰ ਬਾਹਰਲਾ ਕੈਮਰਾ ਦੇਖਣਾ ਪੈਣਾ। ਜਾਂਦੇ ਤਾਂ ਤੁਸੀਂ ਇੱਥੋਂ ਕੀ ਹਿਸਾਬ ਲਾਉਂਗੇ? ਤੁਸੀਂ ਇਦਾਂ ਕਰੋ, ਇੱਥੋਂ ਨਾ ਟਾਈਮ ਦੇਖ ਲਓ ਕਿੰਨਾ ਹੈ।
ਇਹ ਤਾਂ 7:53 ਮਿੰਟ ਹੋ ਗਏ।
ਇੱਧਰੋਂ ਵੀ ਚੈੱਕ ਕਰਾ ਲਓ, ਇੱਧਰੋਂ ਵੀ ਚੈੱਕ ਕਰਾ ਲਓ।
ਕੈਮਰਾ।
7:49 ਹੋ ਗਿਆ ਨਾ?
ਹਾਂਜੀ,
ਆਪਾਂ ਇੱਥੋਂ ਦੇਖਦੇ ਬਾਹਰ ਹੁਣ ਕਿੰਨੇ ਵਜੇ ਨਿਕਲਦਾ।
ਹਾਂ।
ਉਹ ਤੋਂ ਬਾਅਦ ਤੁਸੀਂ ਦੋਏ ਸਾਈਡਾਂ ਦਾ ਪਤਾ ਲੱਗ ਜਾਣਾ, ਇੱਧਰ ਨੂੰ ਗਿਆ ਜਾਂ ਇੱਧਰ ਨੂੰ ਗਿਆ।
ਇੱਥੇ ਪਤਾ ਲੱਗ ਜਾਣਾ ਇੱਧਰ ਨੂੰ ਮੁੜਦੇ ਆ ਕਿ ਇੱਧਰ ਨੂੰ ਮੁੜਦੇ?
ਇੱਥੋਂ ਲੱਗ ਜਾਣਾ। ਇੱਥੋਂ ਲੱਗ ਜਾਣਾ ਪਤਾ।
ਇੱਥੋਂ ਪਤਾ ਲੱਗ ਜਾਣਾ ਨਾ।
ਆ ਗਿਆ।
ਆ ਗਿਆ।
ਹੋ ਗਿਆ।
ਦੇਖੋ ਟਾਈਮ ਕੀ, ਇੱਕ ਮਿੰਟ।
7:53 ਮਿੰਟ ਆ।
7:53।
ਹਾਂਜੀ।
ਹਾਂ।
ਕਿਸੇ ਨੇ ਨਹੀਂ ਕੁਝ ਕਿਹਾ, ਕਿਸੇ ਨੇ।
ਹੁਣ ਦੇਖੋ ਬਾਹਰ ਜਾਂਦਾ ਇੱਧਰ ਇੱਧਰ ਗਿਆ।
ਇੱਧਰ ਨੂੰ
ਦੇਖ ਦੇਖ, ਇੱਧਰ ਵੀ ਮੁੜ ਜਾਏਗਾ, ਕੋਈ ਪਤਾ ਨਹੀਂ ਉਹਦਾ।
ਦੇਖੀ ਜਾਓ, ਹਾਲੇ ਥੋੜਾ ਦੇਖ ਲਓ।
ਹਾਂ।
ਨਾਲ ਬੋਲ ਨੰਬਰ ਆਪਣਾ ਕਿੰਨਾ?
87 27।
ਬੰਦ ਕਰ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਨੂੰ ਬੇਨਤੀ ਹੈ ਕਿ ਸਾਡੇ ਨਾਲ ਇੱਕ ਸਾਡਾ ਛੋਟਾ ਭਰਾ ਹਨੀ ਖੜਾ ਹੈ, ਜੋ ਸਲੇਮ ਟਾਬਰੀ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਦਾ ਬ੍ਰਦਰ ਜੋ ਮੈਂਟਲੀ ਥੋੜਾ ਅਪਸੈਟ ਹੈ, ਉਹ ਪਿਛਲੇ 1 ਮਹੀਨੇ ਤੋਂ ਘਰ ਤੋਂ ਕਿਤੇ ਗਿਆ ਹੋਇਆ ਹੈ ਤੇ ਅਜੇ ਤੱਕ ਵਾਪਸ ਨਹੀਂ ਆਇਆ ਹੈ। ਉਹਦਾ ਨਾਮ ਹਰੀ ਰਾਮ ਹੈ। ਜੇ ਕਿਸੇ ਨੂੰ ਵੀ ਉਹਦੇ ਬਾਰੇ ਕੋਈ ਵੀ ਇਤਲਾਹ ਮਿਲੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ ਜੀ।